ਸਤਿ ਸ਼੍ਰੀ ਅਕਾਲ ਜੀ, ਮੈਂ ਕਮਲਜੀਤ ਕੌਰ citiinfo news ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਵੋਟਾਂ ਦੇ ਦਿਨਾਂ ਵਿੱਚ ਵੱਖ-ਵੱਖ ਪਾਰਟੀਆਂ ਵਿੱਚ ਵਿਵਾਦ ਅਕਸਰ ਦੇਖਣ ਨੂੰ ਮਿਲਦਾ ਹੈ, ਪਰ ਇੱਕੋ ਪਾਰਟੀ ਵਿੱਚ ਇੱਕ ਟਿਕਟ ਦੇ ਦੋ ਉਮੀਦਵਾਰਾਂ ਵਿੱਚ ਵਿਵਾਦ ਹੈਰਾਨੀਜਨਕ ਹੈ। ਇਹ ਵਿਵਾਦ ਪੰਜਾਬ ਦੇ ਸ਼ਹੀਦ ਭਗਤ ਸਿੰਘ ਨਗਰ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਅਕਾਲੀ ਬਸਪਾ ਗੱਠਜੋੜ ਪਾਰਟੀ ਵਿੱਚ ਇੱਕ ਟਿਕਟ ਨੂੰ ਲੈ ਕੇ ਦੋ ਦਾਅਵੇਦਾਰ ਸਨ, ਜਿਨ੍ਹਾਂ ਵਿੱਚ ਡਾਕਟਰ ਨਛੱਤਰਪਾਲ ਸਿੰਘ ਅਤੇ ਨਾਮਵਰ ਸਮਾਜ ਸੇਵੀ ਬਰਜਿੰਦਰ ਸਿੰਘ ਹੁਸੈਨਪੁਰੀ ਸਨ। ਡਾਕਟਰ ਨਛੱਤਰਪਾਲ ਸਿੰਘ ਜੋ ਕਿ ਪਹਿਲਾਂ ਹੀ ਟਿਕਟ ਲਈ ਨਾਮਜ਼ਦ ਹੋ ਚੁੱਕੇ ਸਨ, ਉੱਥੇ ਹੀ ਬਰਜਿੰਦਰ ਸਿੰਘ ਹੁਸੈਨਪੁਰੀ ਨੇ ਦਾਅਵਾ ਪੇਸ਼ ਕਰਦੇ ਹੋਏ ਬਸਪਾ ਵੱਲੋਂ ਆਪਣਾ ਨਾਮਜ਼ਦਗੀ ਪੱਤਰ ਪੇਸ਼ ਕੀਤਾ, ਜਿਸ ਤੋਂ ਬਾਅਦ ਵਿਵਾਦ ਇੰਨਾ ਵੱਧ ਗਿਆ ਕਿ ਖੁਦ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਨੂੰ ਸ਼ਮੂਲੀਅਤ ਕਰਨੀ ਪਈ। ਅੱਜ ਨਵਾਂਸ਼ਹਿਰ ਡੀਸੀ ਦਫ਼ਤਰ ਵਿਖੇ ਜਸਵੀਰ ਸਿੰਘ ਗੜ੍ਹੀ, ਡਾਕਟਰ ਜਰਨੈਲ ਸਿੰਘ ਵਾਹਿਦ, ਬਰਜਿੰਦਰ ਸਿੰਘ ਹੁਸੈਨਪੁਰੀ ਦੀ ਮੌਜੂਦਗੀ ਵਿੱਚ ਦੋਨਾਂ ਧਿਰਾਂ ਦੀ ਆਪਸੀ ਗੱਲਬਾਤ ਤੋਂ ਬਾਅਦ ਜੋ ਫੈਸਲਾ ਹੋਇਆ, ਉਸ ਵਿੱਚ ਬਰਜਿੰਦਰ ਸਿੰਘ ਹੁਸੈਨਪੁਰੀ ਦਾ ਨਾਮਜ਼ਦਗੀ ਪੱਤਰ ਗਲਤ ਸਾਬਿਤ ਹੋਇਆ। ਬਰਜਿੰਦਰ ਸਿੰਘ ਹੁਸੈਨਪੁਰੀ ਦੇ ਸਮਰਥਕਾਂ ਦਾ ਕਹਿਣਾ ਸੀ ਕਿ ਉਹਨਾਂ ਦੇ ਪੇਪਰ ਵੀ ਬਿਲਕੁਲ ਸਹੀ ਸਨ, ਜਿਨ੍ਹਾਂ ਉੱਤੇ ਭੈਣ ਕੁਮਾਰੀ ਮਾਇਆਵਤੀ ਦੇ ਸਿਗਨੇਚਰ ਵੀ ਸਨ। ਜੋ ਕੁਝ ਵੀ ਹੋਇਆ, ਸਭ ਕੁਝ ਗਲਤੀ ਨਾਲ ਹੋਇਆ। ਬਰਜਿੰਦਰ ਸਿੰਘ ਹੁਸੈਨਪੁਰੀ ਇੱਕ ਸੱਚੇ ਸੁੱਚੇ ਅਤੇ ਰੱਬ ਨੂੰ ਮੰਨਣ ਵਾਲੇ ਇਨਸਾਨ ਹਨ। ਡਾਕਟਰ ਨਛੱਤਰਪਾਲ ਸਿੰਘ ਦੇ ਹੱਕ ਵਿੱਚ ਫੈਸਲਾ ਹੋਣ ਤੋਂ ਬਾਅਦ ਉਹਨਾਂ ਦੇ ਸਮਰਥਕਾਂ ਨੇ ਲੱਡੂ ਵੰਡੇ ਅਤੇ ਭੰਗੜੇ ਪਾਉਂਦੇ ਹੋਏ ਨਜ਼ਰ ਆਏ।
ਅੱਜ ਜੋ ਫੈਸਲਾ ਬਹੁਜਨ ਸਮਾਜ ਪਾਰਟੀ ਦੀ ਉਮੀਦਵਾਰੀ ਦੇ ਪੱਖ ਵਿੱਚ ਆਇਆ, ਉਹਦੇ ਲਈ ਸਭ ਤੋਂ ਜਿਹੜਾ ਵੱਡਾ ਧੰਨਵਾਦ ਹੈ, ਉਹ ਭੈਣ ਕੁਮਾਰੀ ਮਾਇਆਵਤੀ ਜੀ ਦਾ ਧੰਨਵਾਦ ਹੈ, ਜਿਨ੍ਹਾਂ ਨੇ ਸਾਡੀ ਪਲ ਪਲ ਦੀ ਸੂਚਨਾ ਨੂੰ ਤੁਰੰਤ ਰਿਐਕਟ ਕਰਦੇ ਹੋਏ ਬਹੁਜਨ ਸਮਾਜ ਪਾਰਟੀ ਦੇ ਅਧਿਕਾਰਿਤ ਉਮੀਦਵਾਰ ਸ਼੍ਰੀ ਨਛੱਤਰਪਾਲ ਜੀ ਦੇ ਪੱਖ ਦੇ ਵਿੱਚ ਪਹਿਲੇ ਦਿਨ ਈਮੇਲ, ਸ਼ਾਮ ਨੂੰ ਈਮੇਲ, ਅਗਲੇ ਦਿਨ ਫਿਰ ਈਮੇਲ, ਔਰ ਇੱਥੋਂ ਤੱਕ ਕਿ ਇਹ ਬਹੁਜਨ ਸਮਾਜ ਪਾਰਟੀ ਦੀ ਰਾਜਨੀਤੀ ਦੇ ਇਤਿਹਾਸ ਵਿੱਚ ਔਰ ਦੇਸ਼ ਦੀ ਰਾਜਨੀਤੀ ਦੇ ਇਤਿਹਾਸ 'ਚ ਪਹਿਲੀ ਵਾਰੀ ਹੋਇਆ ਕਿ ਕਿਸੇ ਪਾਰਟੀ ਦੇ ਨੈਸ਼ਨਲ ਪ੍ਰੈਜ਼ੀਡੈਂਟ ਕਿਸੇ ਆਪਣੀ ਅਧਿਕਾਰਤ ਉਮੀਦਵਾਰ ਦੇ ਹੱਕ ਵਿੱਚ WhatsApp video call ਤੇ ਉਹ ਹਾਜ਼ਰ ਹੋਏ ਔਰ ਪਾਰਟੀ ਦੇ ਹੱਕ ਵਿੱਚ ਦੱਸਿਆ ਕਿ ਸਾਡੀ ਜਿਹੜੀ ਅਧਿਕਾਰਤ ਟਿਕਟ ਹੈਗੀ, ਉਹ ਮਾਨਯੋਗ ਡਾਕਟਰ ਨਛੱਤਰਪਾਲ ਜੀ ਦੇ ਹੱਕ ਵਿੱਚ ਹੈ। ਔਰ ਅੱਜ ਉਸੇ ਹੀ ਆਧਾਰ ਦੇ ਉੱਤੇ ਜਿਹੜੇ ਹੈਗੇ ਆ, ਉਹ ਜਿਹੜੇ ਅਸੀਂ ਆਬਜੈਕਸ਼ਨ ਰੇਜ਼ ਕੀਤੇ ਸੀ, ਮਾਨਯੋਗ ਆਰਓ ਸਾਹਿਬ ਨੇ, ਰਜਿੰਦਰ ਸਿੰਘ ਜੀ ਜਿਹੜੇ ਕਿ ਮੌਕੇ ਦੀ ਪ੍ਰਮੁੱਖ ਸ਼ਖਸੀਅਤ ਹੈ, ਉਹਨਾਂ ਦੇ ਨਾਲ ਕਿਆ ਵਾਪਰਿਆ, ਕਿੱਦਾਂ ਉਹਨਾਂ ਦੇ ਨਾਲ ਹੋਇਆ, ਇਹ ਅਸੀਂ ਆਉਣੇ ਵਾਲੇ ਸਮੇਂ 'ਚ ਉਹਨਾਂ ਨਾਲ ਵਿਸ਼ੇਸ਼ ਤੌਰ ਤੇ ਗੱਲਬਾਤ ਕਰਕੇ, ਕਿਉਂਕਿ ਅਸੀਂ ਇਹ ਨਹੀਂ ਚਾਹੁੰਦੇ ਕਿ ਕਿਸੇ ਦਾ ਜਿਹੜਾ ਡੀਫੇਮ ਕਿਸੇ ਨੂੰ ਕੀਤਾ ਜਾਵੇ, ਕਿਸੇ ਦਾ ਚਰਿੱਤਰ ਹਨਨ ਹੋਵੇ, ਲੇਕਿਨ ਕਿਉਂਕਿ ਉਹ ਸਾਡੇ ਨਾਲ, ਪਾਰਟੀ ਨਾਲ, ਪਾਰਟੀ ਦੇ ਅਧਿਕਾਰਤ ਉਮੀਦਵਾਰ ਦੇ ਨਾਲ ਜੋ ਵਾਪਰਿਆ ਸੀ, ਉਹਦੇ ਆਧਾਰ ਦੇ ਉੱਤੇ ਅਸੀਂ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਆ ਉਹ ਮਾਨਯੋਗ ਸਰਦਾਰ ਬਰਜਿੰਦਰ ਸਿੰਘ ਜੀ ਬਾਰੇ ਕੀਤੀਆਂ ਆ, ਲੇਕਿਨ ਉਹਨਾਂ ਨੇ ਸਾਨੂੰ ਆਪਣਾ ਜਿਹੜਾ ਇਸ ਮਾਮਲੇ ਦੇ ਵਿੱਚ ਹਲੇ ਜਾਂਚ ਪੜਤਾਲ ਜਿਹੜੀ ਆਉਣੀ ਬਾਕੀ ਆ। ਅਸੀਂ ਇਹ ਚਾਹੁੰਦੇ ਆ ਕਿ ਸਰਦਾਰ ਬਰਜਿੰਦਰ ਸਿੰਘ ਜੀ, ਉਹਨਾਂ ਨੂੰ ਵੀ ਅਸੀਂ ਇਹ ਬੇਨਤੀ ਕੀਤੀ ਆ ਕਿ ਤੁਸੀਂ ਡਾਕਟਰ ਨਛੱਤਰਪਾਲ ਜੀ ਦੇ ਨਾਲ ਡਟ ਕੇ ਕੰਮ ਕਰੋ। ਜੇ ਤੁਸੀਂ ਕਿਤੇੋਂ ਕੋਈ ਡਾਕੂਮੈਂਟ ਤੁਹਾਡੇ ਕਿਸੇ ਤਰੀਕੇ ਨਾਲ ਜੋ ਵੀ ਮਾਮਲਾ ਹੋਇਆ, ਉਹ ਅਸੀਂ ਜਾਂਚ ਦੇ ਵਿੱਚ ਲੱਭ ਲਾਂਗੇ। ਅੱਜ ਸਾਡੀ ਲੜਾਈ ਵਿਧਾਨ ਸਭਾ ਚੋਣਾਂ ਨੂੰ ਲੜਨ ਦੀ ਆ। ਅਸੀਂ ਉਹਨਾਂ ਨੂੰ ਬੇਨਤੀ ਕੀਤੀ ਆ ਕਿ ਤੁਸੀਂ ਡਟ ਕੇ ਡਾਕਟਰ ਨਛੱਤਰਪਾਲ ਜੀ ਦਾ ਸਾਥ ਦਿਓ ਔਰ ਉਹਨਾਂ ਨੇ ਬਕਾਇਦਾ ਤੌਰ ਤੇ ਪ੍ਰੋਮਿਸ ਕੀਤਾ, ਹੁਣ ਵੀ ਉਹ ਮੰਚ ਤੇ ਬੋਲ ਕੇ ਗਏ ਆ ਮੀਡੀਆ ਦੇ ਵਿੱਚ ਕਿ ਚਾਹੇ ਅਧਿਕਾਰਤ ਤੌਰ ਤੇ।
ਜਿਹੜੇ ਆ ਮੇਰੇ ਜਿਹੜੇ ਪੇਪਰ ਆ, ਉਹ ਕੁਝ ਟੈਕਨੀਕਲ ਕਾਰਨਾਂ ਕਰਕੇ ਰਿਜੈਕਟ ਪਾਏ ਗਏ ਆ ਔਰ ਸਾਡੇ ਪ੍ਰਧਾਨ ਬਹੁਜਨ ਸਮਾਜ ਪਾਰਟੀ ਸਰਦਾਰ ਜਸਵੀਰ ਸਿੰਘ ਗੜੀ ਜੀ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਬਾਦਲ ਜੀ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਕਰਨੈਲ ਸਿੰਘ ਜੀ ਪੀਰ ਮੁਹੰਮਦ ਔਰ ਉਹਨਾਂ ਦੇ ਨਾਲ ਆਏ ਲੋਹ ਪੁਰਸ਼ ਜਥੇਦਾਰ ਜਗਦੇਵ ਸਿੰਘ ਤਲਵੰਡੀ ਜੀ ਦੇ ਦੋਹਤੇ ਜੀ, ਜਿਹੜੇ ਗੁਰਜੀਤ ਸਿੰਘ ਜੀ ਚੀਮਾ ਜੀ, ਉਹ ਆਏ। ਸਾਰਿਆਂ ਨੇ ਜੋ ਵੀ ਇਸ ਤਰ੍ਹਾਂ ਦੇ ਨਾਲ ਬੈਠ ਕੇ ਭੋਗ ਚੁਕਵਾਈ ਗਈ ਔਰ ਅਸੀਂ ਇਹ ਅੱਗੇ ਤੋਂ ਜਿਹੜਾ ਆ ਵੀ ਕਿਉਂਕਿ ਅਸੀਂ ਪਹਿਲਾਂ ਵੀ ਪਾਰਟੀ ਦੇ ਨਾਲ ਸੀ, ਕੁਝ ਟੈਕਨੀਕਲ ਐਰਰ ਹੋਣ ਕਰਕੇ ਇਹ ਜੋ ਦੁਬਿਧਾ ਬਣੀ ਸੀ ਉਹ ਸਾਰੀ ਕਲੀਅਰ ਹੋ ਚੁੱਕੀ ਆ ਔਰ ਅਸੀਂ ਸਾਡੇ ਭਰਾ ਡਾਕਟਰ ਨਛੱਤਰਪਾਲ ਜੀ ਜਿਹੜੇ ਅਸੀਂ ਉਹਨਾਂ ਦਾ ਇਕੱਠੇ ਹੋ ਕੇ ਸਾਰੇ ਆਉਣ ਵਾਲੇ ਸਮੇਂ ਦੇ ਵਿੱਚ ਰਣਨੀਤੀ ਅਪਣਾਵਾਂਗੇ। ਸਾਡੇ ਸਾਰੇ ਹੀ ਵੀਰ ਜਿਵੇਂ ਰਾਹੁਲ ਤੋਂ ਬੌਬੀ ਪ੍ਰਧਾਨ ਜੀ, ਜਥੇਦਾਰ ਜਰਨੈਲ ਸਿੰਘ ਬਾਜ ਜੀ ਔਰ ਦਰਜਾ ਬਦਰਜਾ ਜਿੰਨੇ ਵੀ ਦੋਨੋਂ ਪਾਰਟੀਆਂ ਦੇ ਨੁਮਾਇੰਦੇ ਇੱਥੇ ਆਏ ਆ, ਸਾਰਿਆਂ ਨੇ ਇਹ ਬੈਠ ਕੇ ਫੈਸਲਾ ਕੀਤਾ ਕਿਉਂਕਿ ਮੇਰੀ ਜਿਹੜੀ ਉਮੀਦਵਾਰੀ ਸੀ ਉਹ ਬਹੁਜਨ ਸਮਾਜ ਪਾਰਟੀ ਦੀ ਸੀ ਔਰ ਸਾਡੇ ਵੀਰ ਨਛੱਤਰਪਾਲ ਜੀ ਦੀ ਜਿਹੜੀ ਉਮੀਦਵਾਰੀ ਸੀ ਉਹ ਵੀ ਬਹੁਜਨ ਸਮਾਜ ਪਾਰਟੀ ਦੀ ਸੀ, ਪਰ ਕੁਝ ਟੈਕਨੀਕਲ ਕਾਰਨਾਂ ਕਰਕੇ ਜਿਹੜੇ ਮੇਰੇ ਪੇਪਰ ਆ ਉਹ ਰੱਦ ਹੋ ਗਏ ਆ ਔਰ ਇਹਨਾਂ ਕੇ ਕਰਕੇ ਜਿਹੜੇ ਸਾਡੇ ਅਸਲੀ ਉਮੀਦਵਾਰ ਆ, ਕਿਉਂਕਿ ਮੇਰੀ ਦਾਅਵੇਦਾਰੀ ਪਾਰਟੀ ਦੇ ਨਾਲ ਸੀ, ਇਸ ਕਰਕੇ ਮੈਂ ਨਾ ਪਹਿਲਾਂ ਪਾਰਟੀ ਦੇ ਖਿਲਾਫ ਜਾਂ ਕਦੀ ਹੋਰ ਕਿਤੇ ਬਿਆਨ ਦਿੱਤਾ ਤੇ ਹੁਣ ਵੀ ਅਸੀਂ ਪਾਰਟੀ ਦੇ ਨਾਲ ਇਕੱਠੇ ਹੋ ਕੇ, ਕਿਉਂਕਿ ਹਰ ਇੱਕ ਬੰਦੇ ਦਾ ਅਧਿਕਾਰ ਆ ਇਲੈਕਸ਼ਨ ਲੜਨਾ, ਆਪਣੀ ਦਾਅਵੇਦਾਰੀ ਕਰਨੀ ਔਰ ਉਸ ਤੋਂ ਬਾਅਦ ਅਸੀਂ ਜਿਹੜੇ ਆ ਹੁਣ ਸਾਰੇ ਇਕੱਠੇ ਹੋ ਕੇ ਪ੍ਰੈਸ ਕਾਨਫਰੰਸ ਕਰ ਰਹੇ ਆ।
ਤੁਹਾਨੂੰ ਟਿਕਟ ਕਿੱਥੇ ਮਿਲਿਆ ਜੀ?
ਤੁਹਾਨੂੰ ਟਿਕਟ ਕਿੰਨ?
ਤੁਹਾਨੂੰ ਸਰਟੀਫਿਕੇਟ ਆਇਆ, ਉਹ ਕਿੱਥੋਂ ਆਇਆ ਸੀ ਜਿਹੜਾ ਤੁਹਾਨੂੰ ਸਰਟੀਫਿਕੇਟ ਬੀਐਸਪੀ ਵੱਲੋਂ ਦਿੱਤਾ ਗਿਆ ਸੀ?
ਉਹ ਜਿਹੜਾ ਆ ਉਹ ਸ਼੍ਰੋਮਣੀ ਬਹੁਜਨ ਸਮਾਜ ਪਾਰਟੀ ਦੇ ਦਫ਼ਤਰ ਤੋਂ ਹੀ ਆਇਆ ਸੀ।
ਕੌਣ ਦੇ ਕੇ ਗਿਆ ਸਰ? ਇਹ ਵੱਡਾ ਇਸ਼ੂ ਆ ਕਿ ਤੁਹਾਨੂੰ
ਕੌਣ ਦੇ ਕੇ ਗਿਆ ਸੀ? ਬਹੁਤ ਵੱਡਾ ਇਸ਼ੂ ਆ।
ਉਹਦੇ ਤੇ ਨੋ ਕਮੈਂਟਸ।
ਰਾਤ ਨੂੰ ਕੋਈ
ਨਹੀਂ ਨਹੀਂ, ਕੋਈ ਗੱਲ ਨਹੀਂ, ਦੱਸੋ ਸਰ, ਦੱਸੋ।
ਨਹੀਂ ਸਰ, ਤੁਸੀਂ ਦੱਸੋ।
ਹਾਂ, ਔਰ
ਇੱਕ ਮਿੰਟ ਸਰ, ਇੱਕ ਮਿੰਟ।
ਮੈਂ ਜਿਹੜਾ ਸਾਰੀਆਂ ਇਸ ਇਲਾਕਾ ਨਿਵਾਸੀਆਂ ਨੂੰ ਕਹਿੰਦਾ ਕਿ ਸਾਡੇ ਉਮੀਦਵਾਰ ਡਾਕਟਰ ਨਛੱਤਰਪਾਲ ਜੀ ਹਨ, ਅਸੀਂ ਸਾਰਿਆਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਉਣਾ ਆ। ਜਿਹੜੇ ਟੈਕਨੀਕਲ ਐਰਰ ਹੁੰਦੇ ਆ ਉਹ ਟੈਕਨੀਕਲ ਐਰਰ ਹੁੰਦੇ ਆ। ਤੁਸੀਂ ਜਿੰਨੇ ਵੀ ਸਵਾਲ ਕਰੋਗੇ ਮੇਰਾ ਉਹਦਾ ਉੱਤਰ ਆ।
ਸਰ ਤੁਸੀਂ ਸਰ ਤੁਸੀਂ ਕਿਹਾ ਠੱਗੇ ਗਏ ਆ।
ਨਹੀਂ, ਟੈਕਨੀਕਲ ਐਰਰ ਕੈਸੇ?
ਬਰਜਿੰਦਰ ਭਾਈ, ਤੁਸੀਂ ਕਿਹਾ ਠੱਗੇ ਠੱਗੇ ਗਏ ਤੁਸੀਂ ਕਿਹਾ ਸੀ।
ਕਿਸ ਚੀਜ਼ ਲਈ ਠੱਗੇ ਗਏ ਸੀ?
ਠੱਗਿਆ ਗਿਆ।
ਹਾਂਜੀ।
ਮੈਂ ਇਹ ਲਿਖਿਆ ਸੀ।
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ। ਠੱਗੇ ਹੋਏ ਸ਼ਬਦ ਆ ਭਾਈ, ਦੱਸ ਦਿਓ ਮਾੜਾ। ਠੱਗੇ ਹੋਏ ਸ਼ਬਦ ਮਾੜਾ, ਠੱਗੇ ਹੋਏ ਸ਼ਬਦ।
ਹਾਂ, ਉਹ ਕੋਈ ਗੱਲ ਨਹੀਂ, ਕੋਈ ਨਹੀਂ ਠੱਗੇਗਾ।
ਤੁਸੀਂ ਕਿਵੇਂ ਠੱਗੇ ਗਏ? ਇੱਕ ਮਿੰਟ ਯਾਰ, ਇੱਕ ਮਿੰਟ।
ਗੱਲ ਤਾਂ ਕਰਨ ਦਿਓ ਭਾਜੀ।
ਭਾਜੀ, ਇੱਕ ਮਿੰਟ ਯਾਰ।
ਹਾਂ, ਭਾਈ ਠੱਗੇ ਕਿਉਂ ਗਏ?
ਮੋਬਾਈਲ ਚੱਲ ਮਜਾ।
ਕਿਵੇਂ ਗਏ ਸੀ?
ਇਸ
ਤਰ੍ਹਾਂ ਤੁਹਾਡੇ ਤੇ ਕਈ ਐਲੀਗੇਸ਼ਨ ਵੀ ਲੱਗੇ ਨੇ।
ਜਿਹੜੇ ਐਲੀਗੇਸ਼ਨ ਲੱਗੇ, ਉਹ ਪ੍ਰਧਾਨ ਜੀ ਉਹਦਾ ਸਪਸ਼ਟੀਕਰਨ ਦੇ।
ਮੈਂ ਵੀ
ਹੱਥ ਪਿੱਛੇ ਕਰੋ ਭਾਈ।
ਮੈਂ ਥੱਲੇ ਉੱਪਰ ਹੋ।
ਤੁਸੀਂ ਆਪਣੀ ਵੀਡੀਓ ਵਾਇਰਲ ਚ ਗੱਲ ਕਹੀ ਹੈ।
ਨੋ ਕਮੈਂਟਸ।
ਹਾਂਜੀ, ਪਿੱਛੇ ਪ੍ਰਧਾਨ ਜੀ,
ਥੋੜਾ ਜਿਹਾ ਬੈਕ ਹੋ ਜਾਓ
ਪੱਤਰਕਾਰ, ਬੈਕ ਹੋ ਜਾ, ਬੈਕ
ਪੱਤਰਕਾਰ ਥੋੜੇ ਬੈਕ ਹੋ ਜਾਓ ਸਾਰੇ ਪਿੱਛੇ। ਤੁਸੀਂ ਤਾਂ ਪਰੇ ਹੋ ਜਾਓ ਯਾਰ, ਥੋੜੀ ਜਗ੍ਹਾ ਪਿੱਛੇ ਮਿਲੇ ਸਾਡੇ ਨੂੰ।
ਛੱਡ ਜਾਓ।
ਪ੍ਰਧਾਨ ਜੀ, ਰਣਦੇਵ, ਤੁਸੀਂ ਤਾਂ
ਮੋਬਾਈਲ
ਥੋੜੇ ਪ੍ਰੈਸ ਵਾਲੇ ਬੈਕ ਹੋ ਜਾਓ, ਥੋੜੇ ਜਗ੍ਹਾ ਮਿਲ ਜਾਵੇ।
ਰਤੂ ਲਾ, ਰਤੂ ਲਾ।
Silent, silent please, silent, silent please, silent.
Ratu ਲਾ।
Ratu.
Back ਹੋ ਜਾ ਯਾਰ, ਬੈਕ ਹੋ।
ਹਾਂਜੀ ਹਾਂਜੀ, ਜਸਵੀਰ ਭਾਜੀ। ਭਾਜੀ ਹੋ ਗਏ, ਹੋ ਗਏ।
ਪਿੱਛੇ ਹੋ ਜਾ ਯਾਰ।
ਪਿੱਛੇ ਕਰੋ ਯਾਰ, ਪਿੱਛੇ ਆ ਜਾ, ਲੈਣ ਪਿੱਛੇ ਜਾਓ। ਹੈਲੋ ਯਾਰ, ਹੱਥ ਕਿਹੜਾ ਮੁੜੇ? ਰਵਿੰਦਰ ਭਾਈ, ਪਿੱਛੇ ਆ ਜਾਓ। ਆਪਣੇ ਕੋਲ
हाथ नीचे करो।
ਸਭ ਤੋਂ ਪਹਿਲਾਂ ਮੈਂ ਮੀਡੀਆ ਬੰਧੂਆਂ ਦਾ
ਸਾਇਲੈਂਟ, ਇੱਕ ਮਿੰਟ, ਇੱਕ ਮਿੰਟ ਜੀ।
ये हाथ किसका है यार?
ਇੱਥੇ ਗਾਓ ਕਰੀ, ਅੱਗੇ ਕਰੀ ਜਾਂਦੇ ਯਾਰ, ਮੈਂ ਤਾਂ ਸਮਝ ਨਹੀਂ। ਅਸੀਂ ਵੀ ਗਾਂਹ ਕਰ ਲੈਂਦੇ ਯਾਰ ਇੱਥੇ ਅਸੀਂ ਬਾਕੀ
ਅਸੀਂ ਵੀ करें यार।
ਸਭ ਤੋਂ ਪਹਿਲਾਂ ਮੈਂ ਮੀਡੀਆ ਬੰਧੂਆਂ ਦਾ ਕਿ ਉਹ ਕਾਫੀ ਲੰਬੇ ਸਮੇਂ ਤੋਂ ਬੈਠੇ
ਲਾਈਟ ਪਿੱਛੇ ਕਰੋ ਉੱਥੇ।
हाथ किसका आ रहा है यार?
ਮੇਰੀ ਇਹ ਬੇਨਤੀ ਆ ਕਿ ਸਾਰੇ ਮੇਰੇ ਮੀਡੀਆ ਬੰਧੂ ਸਾਥੀ ਇੱਕ ਇੱਕ ਕਰਕੇ ਪਲੀਜ਼ ਆਪਣੀ ਜਿਹੜੀ ਗੱਲਬਾਤ ਕਰ, ਮੈਂ ਬੜੀ ਤਸੱਲੀ ਦੇ ਨਾਲ ਖੜਾ ਆ ਔਰ ਮੈਨੂੰ ਕਿਉਂਕਿ ਇਹ ਸਾਡੇ ਨਵਾਂਸ਼ਹਿਰ ਜ਼ਿਲ੍ਹੇ ਦੇ ਤੁਸੀਂ ਸਾਰੇ ਹੀ, ਮੈਂ ਵੀ ਤੁਹਾਡੇ ਭਰਾ ਆ ਛੋਟਾ, ਔਰ ਆਪਣੀ ਜਿਹੜੀ ਪ੍ਰੈਸ ਕਾਨਫਰੰਸ ਹੈ ਉਹ ਅੱਛੇ ਤਰੀਕੇ ਨਾਲ ਅੱਜ ਦਾ ਜਿਹੜਾ ਮਾਮਲਾ ਸੀ, ਅੱਜ ਪਿਛਲੇ 2 ਦਿਨ ਤੋਂ ਅਸੀਂ ਦੇਖਿਆ ਕਿ ਦੋ ਟਿਕਟ ਜਿਹੜੇ ਬਹੁਜਨ ਸਮਾਜ ਪਾਰਟੀ ਦੇ ਨਾਮ ਤੇ ਇਸ਼ੂ ਇੱਕ ਖੜਾ ਹੋਇਆ ਔਰ ਉਸ ਇਸ਼ੂ ਦੇ ਉੱਤੇ ਅਸੀਂ ਮਾਨਯੋਗ ਆਰਓ ਸਾਹਿਬ ਨੇ ਉਹ ਸਾਡੇ ਧਿਆਨ 'ਚ ਲਿਆਂਦਾ ਔਰ ਅਸੀਂ ਉਹਦੇ ਤੇ ਆਬਜੈਕਸ਼ਨ ਜਿਹੜਾ ਆ ਉਹ ਕ੍ਰੀਏਟ ਕੀਤਾ ਕਿ ਟਿਕਟ ਇੱਕ ਹੀ ਜਾਰੀ ਹੋਈ।
ਕਿਸਕਾ? ਮਾਈਕ ਕੇ ਉੱਪਰ।
ਉਸ ਦੇ ਆਧਾਰ ਦੇ ਉੱਤੇ ਅਸੀਂ ਪਾਰਟੀ ਵੱਲੋਂ ਜਿਹੜੇ ਡਾਕੂਮੈਂਟਸ ਪ੍ਰੋਵਾਈਡ ਕਰਨੇ ਸੀ, ਉਹ ਵੀ ਕਰਵਾਈ ਔਰ ਮਾਨਯੋਗ ਭੈਣ ਜੀ ਨੇ ਵੀ ਇਸ ਗੱਲ ਦੇ ਉੱਤੇ ਕੱਲ੍ਹ ਮਾਨਯੋਗ ਆਰਓ ਦੇ ਸਾਹਮਣੇ ਪੇਸ਼ ਹੋ ਕੇ ਵੀਡੀਓ ਕਾਨਫਰੰਸ ਦੇ ਰਾਹੀਂ ਇਹ ਦੱਸਿਆ ਕਿ ਅਧਿਕਾਰਤ ਤੌਰ ਤੇ ਜਿਹੜੇ ਉਮੀਦਵਾਰ ਨੇ, ਉਹ ਮਾਨਯੋਗ ਡਾਕਟਰ ਨਛੱਤਰਪਾਲ ਜੀ ਨੇ। ਉਸ ਤੋਂ ਬਾਅਦ ਕਿਉਂਕਿ ਇੱਕ ਵੀਡੀਓ ਜਿਹੜੀ ਹੈਗੀ ਆ, ਜਿਹੜਾ ਦੂਸਰਾ ਟਿਕਟ ਜਾਰੀ ਕੀਤੀ, ਜਿਹੜਾ ਸਾਡੇ ਸਾਹਮਣੇ ਆਇਆ ਸੀ, ਮਾਨਯੋਗ ਸਰਦਾਰ ਬਰਜਿੰਦਰ ਸਿੰਘ ਜੀ ਵੱਲੋਂ ਸੀਗਾ। ਉਹਨਾਂ ਨੇ ਕਿਉਂਕਿ ਸਾਡਾ ਰਾਬਤਾ ਨਹੀਂ ਸੀ ਪਹਿਲਾਂ, ਫਿਰ ਉਹ ਵਿੱਚ ਜਦੋਂ ਅਸੀਂ ਆਪਸੀ ਰਾਬਤਾ ਵੀ ਜਿਹੜਾ ਹੋਇਆ, ਉਸ ਰਾਬਤੇ ਦੇ ਆਧਾਰ ਦੇ ਉੱਤੇ ਜਿਹੜਾ ਉਹਨਾਂ ਨੇ ਇਹ ਜਿਹੜੇ ਆਬਜੈਕਸ਼ਨ ਅਸੀਂ ਕ੍ਰੀਏਟ ਕੀਤਾ ਸੀਗਾ, ਉਹਦੇ 'ਚ ਮਾਨਯੋਗ ਬਰਜਿੰਦਰ ਸਿੰਘ ਜੀ ਨੇ ਵੀ ਇਸ ਗੱਲ ਨੂੰ ਜਿਹੜਾ ਹੈਗਾ ਮੰਨਿਆ ਕਿ ਜਿਹੜੀ ਟੈਕਨੀਕਲ ਪ੍ਰੋਬਲਮ ਹੈਗੀ ਆ, ਉਹ ਵੀ ਕਿਸੇ ਤਰੀਕੇ ਨਾਲ ਹੋਈ।
ਉੱਪਰ ਕਰਨਾ ਮਾਈਕ
ਜੋ ਜਾਂਚ ਦਾ ਵਿਸ਼ਾ ਆ, ਉਹਨੂੰ ਬਾਅਦ ਵਿੱਚ ਅਸੀਂ, ਕਿਉਂਕਿ ਅੱਜ ਵਾਲੀ ਵੱਡੀ ਮੁਸ਼ਕਲ ਸੀ, ਅਸੀਂ ਹੱਲ ਕਰ ਲਈ ਹੈ ਔਰ ਅਸੀਂ ਇਹਦੇ 'ਚ ਜਿਹੜਾ ਬਕਾਇਦਾ ਇਹਦੀ ਇਨਕੁਆਰੀ ਜਿਹੜਾ ਹੈਗਾ ਉਸ ਤੇ ਮਾਰਕ ਕਰਾਂਗੇ।
ਉੱਚਾ ਉੱਚਾ, ਥੋੜ੍ਹਾ ਉੱਚਾ, ਬਸ।
ਔਰ ਅੱਜ ਮਾਨਯੋਗ ਆਰਓ ਦੇ ਸਾਹਮਣੇ ਅਸੀਂ ਜਿਹੜੇ ਆਬਜੈਕਸ਼ਨ ਕ੍ਰੀਏਟ ਕੀਤੇ ਸੀਗੇ, ਉਹਨਾਂ ਆਬਜੈਕਸ਼ਨਾਂ ਦੇ ਆਧਾਰ ਦੇ ਉੱਤੇ ਮਾਨਯੋਗ ਸ਼੍ਰੀ ਬਰਜਿੰਦਰ ਸਿੰਘ ਜੀ ਦਾ ਜਿਹੜਾ ਕਾਗਜ਼ ਹੈ, ਨੋਮੀਨੇਸ਼ਨ, ਉਹ ਰੱਦ ਹੋਇਆ ਆ ਔਰ ਸਪੀਕਿੰਗ ਜਿਹੜੇ ਬੜੇ ਸ਼ਾਰਟ ਆਰਡਰ ਜਿਹੜੇ ਹੈਗੇ ਮਾਨਯੋਗ ਆਰਓ ਸਾਹਿਬ ਵੱਲੋਂ ਜਾਰੀ ਹੋਏ ਆ ਕਿ ਸਰਦਾਰ ਬਰਜਿੰਦਰ ਸਿੰਘ ਜੀ ਦੇ ਕਾਗਜ਼ ਜਿਹੜੇ ਆ ਉਹ ਰੱਦ ਹੋਏ ਆ। ਔਰ ਮਾਨਯੋਗ ਸਰਦਾਰ ਬਰਜਿੰਦਰ ਸਿੰਘ ਜੀ ਜਿਹੜੇ ਇਲਾਕੇ ਦੀ ਪ੍ਰਮੁੱਖ ਸ਼ਖਸੀਅਤਾਂ ਚ ਆਉਂਦੇ ਨੇ, ਉਹਨਾਂ ਦੇ ਪਿਤਾ ਜੀ ਸਰਦਾਰ ਜਥੇਦਾਰ ਸਿੰਘ ਹੁਸੈਨਪੁਰ ਜੀ, ਜਿਹੜੇ ਬਕਾਇਦਾ ਲੰਬੇ ਸਮੇਂ ਤੱਕ ਬੜੇ ਸਰਵਿਸ ਰਹੇ ਆ ਹੁਣ ਵੀ ਨੇ।
ਉੱਚਾ। ਥੱਲੇ ਕਰ ਕੈਮਰਾ ਤੂੰ ਆਪਣਾ। ਤੁਸੀਂ ਉੱਪਰ ਕਰੋ ਨਾ ਫੋਨ, ਮਾਈਕ ਨਹੀਂ ਆਉਂਦਾ ਹੀ ਨਹੀਂ। ਹੱਥ ਤੁਹਾਡੇ ਉੱਪਰ ਕਰੋ।
ਔਰ ਮਾਨਯੋਗ ਸਰਦਾਰ ਬਰਜਿੰਦਰ ਸਿੰਘ ਜੀ, ਜਿਨ੍ਹਾਂ ਨੇ ਇਸ ਗੱਲ ਨੂੰ ਬੜੀ ਦਰਿਆਦਿਲੀ ਵਿਖਾਉਂਦੇ ਹੋਏ ਉਹਨਾਂ ਨੇ ਵੀ ਭੈਣ ਜੀ ਦੇ ਹੁਕਮ ਨੂੰ ਮੰਨਿਆ। ਉਹਨਾਂ ਨੇ ਕਿਹਾ ਕਿ ਮੈਂ ਪਾਰਟੀ ਦਾ, ਭੈਣ ਜੀ ਦਾ ਬਹੁਤ ਸਤਿਕਾਰ ਕਰਦਾ ਹਾਂ ਔਰ ਮੈਂ ਵੀ ਇਹ ਚਾਹੁੰਦਾ ਹਾਂ ਕਿ ਇਹ ਜਿਹੜੀ ਪਾਰਟੀ ਹੈ ਇੱਥੋਂ ਜਿੱਤਣੀ ਚਾਹੀਦੀ ਹੈ। ਬਹੁਜਨ ਸਮਾਜ ਪਾਰਟੀ ਸ਼੍ਰੋਮਣੀ ਅਕਾਲੀ ਦਲ ਨਾਲ ਗੱਲ ਹੋਈ, ਨਵਾਂ ਸ਼ਹਿਰ ਤੋਂ ਜਿੱਤਣਾ ਚਾਹੀਦਾ ਆ। ਔਰ ਅੱਜ ਦਾ ਜਿਹੜਾ ਮੈਂ ਇਸ ਐਪੀਸੋਡ ਨੂੰ ਇੱਥੇ ਹੀ ਮੈਂ ਚਾਹੁੰਦਾ ਹਾਂ ਇਹਨੂੰ ਆਪਾਂ ਕਲੋਜ਼ ਕਰੀਏ
ਸਰ, ਨਹੀਂ, ਮੇਨ ਕੁਐਸਚਨ ਇਹ ਹੈ ਵੀ
ਤੁਸੀਂ ਸਰ
ਕਰ ਭਲਾ
ਦੋ ਟਿਕਟਾਂ
ਫਸਟ ਦੀ ਬੋਲੇ ਸੀ ਨੌਸਰਬਾਜ਼, ਤੁਸੀਂ ਕਹਿੰਦੇ ਨੌਸਰਬਾਜ਼ ਲੋਕ ਨੇ
ਕਰ ਭਲਾ
ਤੁਸੀਂ ਉਸ ਦਿਨ ਇਹਨਾਂ ਬਰਜਿੰਦਰ ਨੌਸਰਬਾਜ਼ ਕਿਹਾ, ਅਮਰੀਕਾ ਦੀ ਵੀ ਜਾਂਚ ਕਰਾਵਾਂਗੇ, ਉਹਦੇ ਤੇ ਤੁਹਾਡਾ ਕੀ ਕਹਿਣਾ ਹੈ?
ਕਿ ਨੌਸਰਬਾਜ਼ ਕਿਹਾ ਸੀ ਤੁਸੀਂ, ਅੱਜ ਕੀ ਕਹਿ ਰਹੇ ਹੋ?
ਕਰ ਭਲਾ ਹੋ ਭਲਾ
ਨਹੀਂ ਸਰ,
ਸਰ
ਅੰਤ ਤੇਰਾ।
ਕਿਸੇ ਤੇ ਆਰੋਪ
ਜਸਵੀਰ ਭਾਜੀ, ਇਹ ਨਹੀਂ, ਤੁਸੀਂ ਕਿਹਾ ਸੀ ਨੌਸਰਬਾਜ਼ ਨੇ ਜਿਹੜੇ ਕਿ ਇਹ ਫੇਕ ਕੀਤਾ ਹੈ।
ਕਿਸੇ ਤੇ ਵੀ ਲੱਗ ਜੂਗੇ ਤਾਂ ਬਰਜਿੰਦਰ ਸਿੰਘ ਸੀਗੇ ਵੱਡੇ ਫੇਸ ਸੀ।
ਅੱਜ ਦੀ ਜਿਹੜੀ ਗੱਲਬਾਤ, ਅੱਜ ਦੀ ਜਿਹੜੀ ਗੱਲਬਾਤ ਹੈ, ਉਹ ਇੱਥੇ ਹੀ ਆਪਾਂ ਇਹਨੂੰ ਸਮਾਪਤ ਕਰਦੇ
ਨਹੀਂ, ਇਸ ਤਰ੍ਹਾਂ
ਨਹੀਂ ਸਰ,
ਹਾਂ।
क्या कर रहा है यार सारे यार?
ਦੋ ਤੁਸੀਂ ਆਰੋਪ ਲਾਤਾ ਆਰੋਪੀ ਜਿਨ੍ਹਾਂ ਨੂੰ ਆਰੋਪ ਲਾਇਆ ਉਹ
ਹੋ ਭਲਾ
ये हाथ किसका यार?
ਸਾਹਮਣੇ।
ओ ब्रदर, पीछे हो यार।
ਸਰ, ਡੀਐਸਪੀ ਭੈਣ ਜੀ ਨੇ ਦੋ ਟਿਕਟਾਂ ਦੇ ਦਿੱਤੀਆਂ, ਇਹਦਾ ਮਤਲਬ ਤੁਹਾਨੂੰ ਪਤਾ ਹੀ ਨਹੀਂ ਸੀ।
ला।
ਆ ਗਏ, ਆ ਗਏ, ਆ ਗਏ।
ਕੌਣ?
ਬਾ ਸਾਹਿਬ ਆ ਜਾਓ।
ਜਿੰਦਾਬਾਦ, ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਪੰਜਾਬ ਪ੍ਰਧਾਨ ਜਸਵੀਰ ਸਿੰਘ ਗੜੀ ਜਿੰਦਾਬਾਦ, ਪੰਜਾਬ ਪ੍ਰਧਾਨ ਜਸਵੀਰ ਸਿੰਘ ਗੜੀ ਜਿੰਦਾਬਾਦ, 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 ਜਿੰਦਾਬਾਦ।
ਦੇਖ ਕੇ ਬਚ ਕੇ ਲੰਘ ਰਹੇ ਤੇ ਬਾਸ ਸਾਹਿਬ ਭਾਈ ਰਸਤਾ ਦੇ ਦਿਓ।
ਗੜੀ ਸਾਹਿਬ ਸੰਘਰਸ਼ ਕਰੋ।
ਚਲੋ ਜੀ।
ਛੱਤਰ ਭਾਜੀ।
ਲਿਓ ਭਾਜੀ, ਲਿਓ।
ਮੈਂ ਸਾਰੇ ਨਵਾਂ ਸ਼ਹਿਰ ਦੇ ਵਾਸੀਆਂ ਦਾ,
ਲੱਡੂ ਲੱਡੂ ਖਾਣਾ ਲੱਡੂ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਲੈ ਗੱਡੀ ਅੰਦਰ ਨੂੰ। ਸ਼੍ਰੀ ਰਣਧੀਰ ਸਿੰਘ ਜੀ ਬੈਨੀਵਾਲ ਸਾਹਿਬ, ਭੈਣ ਕੁਮਾਰੀ ਮਾਇਆਵਤੀ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਔਰ ਸਮੁੱਚੇ ਨਵਾਂ ਸ਼ਹਿਰ ਦੇ ਸਾਰੇ ਆਗੂਆਂ ਦਾ, ਵਰਕਰਾਂ ਦਾ, ਸਮਰਥਕਾਂ ਦਾ, ਵੋਟਰਾਂ ਦਾ, ਜਿਨ੍ਹਾਂ ਨੇ ਮੇਰੇ ਵਿੱਚ ਬਹੁਤ ਇਹਨਾਂ 2 ਦਿਨ 'ਚ ਬੜੀ ਸਿੰਪਥੀ ਰੱਖੀ, ਮੈਨੂੰ ਬੜਾ ਹੌਸਲਾ ਦਿੱਤਾ, ਡਟ ਕੇ ਮੇਰੇ ਨਾਲ ਖੜ੍ਹੇ। ਔਰ ਅੱਜ ਜੋ ਮਾਨਯੋਗ ਆਰਓ ਸਾਹਿਬ ਨੇ ਫੈਸਲਾ ਦਿੱਤਾ, ਅਸੀਂ ਉਹਦਾ ਸਵਾਗਤ ਕਰਦੇ ਹਾਂ। ਔਰ ਮੈਂ ਸਾਰੇ ਸਾਥੀਆਂ ਨੂੰ ਨਿਮਰਤਾ ਸਹਿਤ ਬੇਨਤੀ ਕਰਾਂਗਾ ਕਿ ਆਪਾਂ 8 ਤਰੀਕ ਨੂੰ ਭੈਣ ਕੁਮਾਰੀ ਮਾਇਆਵਤੀ ਜੀ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦਾਣਾ ਮੰਡੀ ਨਵਾਂ ਸ਼ਹਿਰ ਵਿਖੇ ਵਿਸ਼ਾਲ ਚੋਣ ਰੈਲੀ ਨੂੰ ਸੰਬੋਧਨ ਕਰਨ ਲਈ ਆ ਰਹੇ ਆ। ਸਾਰੇ ਆਗੂਆਂ ਨੂੰ, ਵਰਕਰਾਂ ਨੂੰ, ਸਮਰਥਕਾਂ ਨੂੰ ਮੇਰੀ ਬੇਨਤੀ ਆ ਕਿ ਅੱਜ ਤੋਂ ਆਪਾਂ ਆਪਣੇ ਪਿੰਡਾਂ 'ਚ, ਘਰਾਂ 'ਚ, ਮੁਹੱਲਿਆਂ ਜਾ ਕੇ ਸਾਧਨਾਂ ਰਾਹੀਂ, ਗੱਡੀਆਂ ਰਾਹੀਂ ਵੱਡੇ ਪੱਧਰ 'ਤੇ ਸਾਡੇ ਕੌਮੀ ਆਗੂ ਭੈਣ ਕੁਮਾਰੀ ਮਾਇਆਵਤੀ ਜੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ, ਜਸਵੀਰ ਸਿੰਘ ਜੀ ਗੜ੍ਹੀ, ਜਰਨੈਲ ਸਿੰਘ ਬਾਦ, ਸ਼੍ਰੀ ਪੁਰਸ਼ੋਤਮ ਚੱਡਾ ਜੀ, ਮਾਨਯੋਗ ਗੁਰਬਖਸ਼ ਸਿੰਘ ਜੀ ਖਾਲਸਾ, ਪਰਮ ਖਾਲਸਾ, ਮਾਨਯੋਗ ਸਿੰਗਲਾ ਜੀ ਔਰ ਬਰਜਿੰਦਰ ਸਿੰਘ ਜੀ ਹੁਸੈਨਪੁਰੀ, ਜਿਨ੍ਹਾਂ ਨੇ ਅੱਜ ਭੈਣ ਕੁਮਾਰੀ ਮਾਇਆਵਤੀ ਜੀ ਦੇ ਹੁਕਮਾਂ ਦੇ ਮੁਤਾਬਕ ਸ਼੍ਰੋਮਣੀ ਅਕਾਲੀ ਦਲ ਬਹੁਜਨ ਸਮਾਜ ਪਾਰਟੀ ਦੀ ਜਿਹੜੀ ਹਮਾਇਤ ਕੀਤੀ ਆ, ਮੈਂ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ। ਆਸ ਕਰਦਾ ਆਪਾਂ ਸਾਰੇ ਭਰਾ ਇਕੱਠੇ ਹੋ ਕੇ, ਵੋਟਰ, ਸਪੋਰਟਰ, ਵਰਕਰ, ਦੁਕਾਨਦਾਰ, ਵਪਾਰੀ ਜਿਹੜੇ ਅੱਜ ਕਾਂਗਰਸ ਤੋਂ ਲੰਮੇ ਸਮੇਂ ਤੋਂ ਪੀੜਤ ਹੋਇਆ, ਇਸ ਕਰਕੇ ਉਹ ਕਾਂਗਰਸ ਦੇ ਰਾਜ ਨੂੰ ਭਜਾਉਣ ਲਈ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਬਸਪਾ ਦਾ ਰਾਜ ਲਿਆਉਣ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਗਵਾਈ ਦੇ ਅੰਦਰ ਸਰਕਾਰ ਬਣਾ ਕੇ ਪੰਜਾਬ ਦੇ ਲੋਕਾਂ ਦਾ ਭਲਾ ਕਰ ਸਕੀਏ। ਇਹੀ ਬੇਨਤੀ ਕਰਦਾ ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
DPI party, doctor Nachhattar Pal.